ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਡਿਤ ਸ਼ਿਵਦੱਤ ਸ਼੍ਰੀ ਰਾਮਚੰਦਰ ਜੀ ਦਾ ਅਨੰਨ ਭਗਤ ਸੀ। ਉਹ ਰੋਜ਼ ਹੀ ਸਵੇਰੇ ਗੰਗਾ ਕਿਨਾਰੇ ਬੈਠ ਕੇ ਪਾਠ ਪੂਜਾ ਕਰਦਾ ਅਤੇ ਰਾਮ ਮੂਰਤੀ ਦੇ ਧਿਆਨ ਵਿੱਚ ਬੈਠ ਕੇ ਕਈ-ਕਈ ਘੰਟੇ ਸਮਾਧੀ ਲਾ ਕੇ ਬੈਠਾ ਰਹਿੰਦਾ, ਪਰ ਉਸ ਨੂੰ ਅਜੇ ਤੱਕ ਰਾਮ ਜੀ ਦੇ ਦਰਸ਼ਨ ਨਹੀਂ ਸਨ ਹੋਏ। ਲੋਕਾਂ ਕੋਲੋਂ ਸਾਹਿਬਜ਼ਾਦੇ ਦੇ ਸ਼ਕਤੀਸ਼ਾਲੀ ਕੌਤਕ ਦੀ ਮਹਿਮਾ ਸੁਣ ਕੇ ਇੱਕ ਦਿਨ ਪੰਡਿਤ ਨੇ ਮਨ ਵਿੱਚ ਕਿਹਾ ਕਿ ਜੇਕਰ ਇਹ ਪੂਰਨ ਅਵਤਾਰ ਹਨ ਤਾਂ ਮੈਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇਣ, ਫਿਰ ਅੱਗੇ ਤੋਂ ਮੈਂ ਇਹਨਾਂ ਦੀ ਹੀ ਪੂਜਾ ਮਾਨਤਾ ਸ਼ੁਰੂ ਕਰਾਂਗਾ। ਜਦੋਂ ਪੰਡਿਤ ਨੇ ਮਨ ਵਿੱਚ ਇਹ ਧਾਰਨਾ ਧਾਰ ਲਈ ਤਾਂ ਕੁਝ ਦਿਨ ਉਪਰੰਤ ਜਦੋਂ ਉਹ ਆਪਣੇ ਨੇਮ ਅਨੁਸਾਰ ਸਮਾਧੀ ਲਾ ਕੇ ਬੈਠਾ ਹੋਇਆ ਸੀ ਤਾਂ ਅੰਤਰਜਾਮੀ ਗੁਰੂ ਜੀ ਬਾਲਕਾਂ ਨਾਲ ਖੇਡਦੇ-ਖੇਡਦੇ ਪੰਡਿਤ ਸ਼ਿਵਦੱਤ ਦੇ ਮੂਹਰੇ ਖੜ੍ਹੇ ਹੋ ਗਏ। ਸਮਾਧੀ ਲੀਨ ਪੰਡਿਤ ਨੂੰ ਇਉਂ ਜਾਪਿਆ ਕਿ ਜਿਵੇਂ ਸ਼੍ਰੀ ਰਾਮਚੰਦਰ ਜੀ ਉਸ ਦੇ ਸਾਹਮਣੇ ਸਾਖਿਆਤ ਖੜ੍ਹੇ ਹਨ। ਇਹ ਅਨੁਭਵ ਕਰਕੇ ਉਸ ਨੇ ਝਟਪਟ ਹੀ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਸ ਦੇ ਸਾਹਮਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖੜ੍ਹੇ ਹੱਸ ਰਹੇ ਸਨ। ਇਹ ਵੇਖ ਕੇ ਪੰਡਿਤ ਨੇ ਆਪਣੇ ਮਨ ਦੀ ਭਾਵਨਾ ਵੇਖ ਕੇ ਸ਼ੀਘਰ ਹੀ ਉੱਠ ਕੇ ਅਤਿ ਸ਼ਰਧਾ ਸਹਿਤ ਆਪ ਜੀ ਨੂੰ ਨਮਸਕਾਰ ਕਰਕੇ ਆਪਣਾ ਗੁਰੂ ਮੰਨ ਲਿਆ। ਇਹ ਵਾਰਤਾ ਸਾਰੇ ਸ਼ਹਿਰ ਵਿੱਚ ਫੈਲ ਗਈ ਕਿ ਸਾਹਿਬਜ਼ਾਦਾ ਜੀ ਨੇ ਪੰਡਿਤ ਸ਼ਿਵਦੱਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਹਨ ਅਤੇ ਹੁਣ ਉਹ ਆਪ ਜੀ ਦਾ ਅਨੰਨ ਭਗਤ ਬਣ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।